ਫਗਵਾੜਾ ਸ਼ਹਿਰ ਵਿੱਚ ਸਮਾਜ ਸੇਵਾ ਦੇ ਕੰਮਾਂ ਵਿੱਚ ਹਮੇਸ਼ਾ ਅੱਗੇ ਰਹਿਣ ਵਾਲੇ ਗੁਰਦੀਪ ਸਿੰਘ ਕੰਗ ਨੇ ਸਿਵਲ ਹਸਪਤਾਲ ਫਗਵਾੜਾ ਵਿਖੇ ਇਲਾਜ ਅਧੀਨ ਦਾਖਲ ਮਰੀਜ਼ਾਂ ਨੂੰ ਕੜਾਕੇ ਦੀ ਠੰਡ ਤੋਂ ਰਾਹਤ ਦੇਣ ਦੇ ਮਕਸਦ ਨਾਲ ਸੀਨੀਅਰ ਮੈਡੀਕਲ ਅਫਸਰ ਐਸਐਮਓ ਡਾਕਟਰ ਲੈਹੰਬਰ ਰਾਮ ਨੂੰ ਪੰਜ ਰਜਾਈਆਂ ਭੇਟ ਕੀਤੀਆਂ। ਲਾਇਨ ਕੰਗ ਨੇ ਦੱਸਿਆ ਕਿ ਇਸ ਵਾਰ ਜਨਵਰੀ ਦੇ ਮਹੀਨੇ ਵਿੱਚ ਠੰਡ ਦਾ ਪ੍ਰਕੋਪ ਬਹੁਤ ਜ਼ਿਆਦਾ ਹੈ, ਜਿਸ ਨੂੰ ਮੁੱਖ ਰੱਖਦਿਆਂ ਉਹਨਾਂ ਨੇ ਮਰੀਜ਼ਾਂ ਨੂੰ ਰਾਹਤ ਦੇਣ ਲਈ ਇਹ ਉਪਰਾਲਾ ਕੀਤਾ ਹੈ। ਇਸ ਮੌਕੇ ਐਸਐਮਓ ਫਗਵਾੜਾ ਡਾਕਟਰ ਲੈਹੰਬਰ ਰਾਮ ਨੇ ਕਿਹਾ ਕਿ ਇਹ ਰਜਾਈਆਂ ਸਰਦੀਆਂ ਦੇ ਮੌਸਮ ਵਿੱਚ ਮਰੀਜ਼ਾਂ ਲਈ ਬਹੁਤ ਲਾਭਦਾਇਕ ਸਾਬਤ ਹੋਣਗੀਆਂ। ਉਹਨਾਂ ਨੇ ਦੱਸਿਆ ਕਿ ਲਾਇਨ ਗੁਰਦੀਪ ਸਿੰਘ ਕੰਗ ਪਹਿਲਾਂ ਵੀ ਹਸਪਤਾਲ ਵਿੱਚ ਸਮੇਂ-ਸਮੇਂ ਤੇ ਸਹਿਯੋਗ ਦਿੰਦੇ ਰਹਿੰਦੇ ਹਨ। ਹੋਰ ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕੀ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅੱਜ ਸਿਵਲ ਸਿਵਲ ਹਸਪਤਾਲ ਜਾ ਕੇ ਆ ਕੇ ਸਾਨੂੰ ਬੜਾ ਅ, ਸੇਵਾ ਕਰਨ ਦਾ ਮੌਕਾ ਮਿਲਿਆ। ਕਈ ਪੇਸ਼ੈਂਟ ਇੱਧਰ ਸੀ, ਦੱਸਦੇ ਵੀ ਜਿਹੜੇ ਬੰਦੇ ਆਉਂਦੇ ਆ, ਗਰੀ- ਜ਼ਰੂਰਤਮੰਦ ਪਰਿਵਾਰ, ਗਰੀਬ ਬੰਦੇ ਆਉਂਦੇ ਆ, ਉਹਨਾਂ ਕੋਲ ਉੱਪਰ ਲੈਣ ਲਈ ਠੰਡ ਦੇ ਮੌਸਮ ਰਜਾਈਆਂ ਜਾਂ ਕੰਬਲ ਨਹੀਂ ਹੁੰਦੇ। ਤਾਂ ਇੱਕ ਦੋ ਬੰਦੇ ਮੈਨੂੰ ਕਿਹਾ ਵੀ ਸੀ, ਤਾਂ ਫਿਰ ਮੈਂ ਅੱਜ ਅਸੀਂ ਇਹ ਉਪਰਾਲਾ ਕਰਕੇ ਇਹ ਪੂਰੇ ਸਾਡੇ ਸਾਥੀ ਆਏ ਆ, ਫਗਵਾੜਾ ਸਿਟੀ ਦੇ ਪ੍ਰਧਾਨ, ਸੈਕਟਰੀ ਜੌਨ ਸਾਹਿਬ, ਜੌਨ ਜੇਰਨ ਨਾਲ ਬਸਰਾ ਜੀ, ਧਰਮਪਾਲ ਨਿਸ਼ਚਲ ਜੀ, ਬਿੱਟੂ ਵਿਨੈ ਬਿੱਟੂ ਜੀ ਔਰ ਸ- ਅ, ਅਰੋੜਾ ਜੀ, ਤ੍ਰੇਹਨ ਸਾਹਿਬ, ਭਮਰਾ ਜੀ, ਸਾਰੇ ਆਏ ਆ। ਮੇਰੇ ਆਪਣੇ ਦੋਸਤ ਸਾਰੇ। ਅਸੀਂ ਅੱਜ ਇਹ ਸੇਵਾ ਮੌਕਾ ਸਾਨੂੰ ਜਿਹੜਾ ਅ, ਚਲੋ ਪ੍ਰਦਾਨ ਤਾਂ ਕੁਦਰਤ ਪ੍ਰਦਾਨ ਕਰੇ, ਆਪਣੇ ਪ੍ਰਦਾਨ ਰੱਬ ਸਾਨੂੰ ਦਵੇ, ਅਸੀਂ ਇੱਦਾਂ ਦੇ ਕੰਮ ਹੋਰ ਕਰਦੇ ਰਹੀਏ। ਔਰ ਤੁਹਾਡੇ ਵੱਲੋਂ ਸਾਨੂੰ ਸਾਰਿਆਂ ਨੂੰ ਇਹੀ ਅ, ਅਪੀਲ ਆ ਕਿ ਆਪਾਂ ਇੱਦਾਂ ਦੇ ਜਿੰਨਾ ਕਿ ਸਮਾਜ ਸੇਵਾ ਹੋ ਸਕਦੀ ਹੈ, ਆਪਾਂ ਕਰੀਏ, ਵੱਧ ਤੋਂ ਵੱਧ ਕਰੀਏ। ਸਿਵਲ ਸਿਵਲ ਹਸਪਤਾਲ ਆ ਕੇ ਇਸ ਤੋਂ ਇੱਕ ਦੋ ਇੱਕ ਦੋ ਹੋਰ ਮੰਗਾਂ ਰੱਖੀਆਂ, ਉਹ ਵੀ ਅਸੀਂ ਜਲਦੀ ਅ, ਹਸਪਤਾਲ ਦੀਆਂ ਪੂਰੀਆਂ ਕਰਾਂਗੇ।
ਅੱਜ ਇਸ ਇੰਨੀ ਠੰਡ ਦੇ ਮੌਸਮ ਦੇ ਵਿੱਚ ਗੁਰਦੀਪ ਸਿੰਘ ਕੰਗ ਜੀ ਨੇ ਇਹ ਉਪਰਾਲਾ ਕੀਤਾ ਆ ਕਿ ਜ਼ਰੂਰਤਮੰਦ ਮਰੀਜ਼ਾਂ ਵਾਸਤੇ ਇਹ ਜਿਹੜਾ ਰਜਾਈਆਂ ਦਾ ਇੰਤਜ਼ਾਮ ਕੀਤਾ ਹੈ, ਬਹੁਤ ਅੱਛਾ ਹੈ, ਕਿਉਂਕਿ ਸਰਦੀ ਬਹੁਤ ਦਿਨਾਂ ਤੋਂ ਬੜੀ ਲਗਾਤਾਰ ਬਹੁਤ ਜ਼ਿਆਦਾ ਪੈ ਰਹੀ, ਕਈ ਤਿੰਨ ਚਾਰ ਡਿਗਰੀ ਟੈਂਪਰੇਚਰ ਡਾਊਨ ਹੋ ਰਿਹਾ, ਤਿੰਨ ਚਾਰ ਡਿਗਰੀ ਤੇ ਆ ਰਿਹਾ ਹੈ। ਜਿਹੜੀ ਹੱਡ ਕੰਬਾਂਦੀ ਠੰਡ ਜਿਹਨੂੰ ਕਹਿੰਦੇ, ਉਹ ਪੈ ਰਹੀ ਹੈ ਤੇ ਇਹ ਬੜਾ ਅੱਛਾ ਇਹਨਾਂ ਦਾ ਉਪਰਾਲਾ ਹੈ। ਹੋਰ ਲੋਕਾਂ ਨੂੰ ਇਸ ਤੋਂ ਥੋੜ੍ਹੀ ਜਿਹੀ ਪ੍ਰੇਰਣਾ ਮਿਲੇਗੀ ਤੇ ਹੋਰ ਵੀ ਲੋਕ ਅੱਗੇ ਆ ਕੇ ਇੱਦਾਂ ਦੇ ਉਪਰਾਲੇ ਕਰਨਗੇ। ਇਸ ਕਰਕੇ ਅਸੀਂ ਕੰਗ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਨਾਲ ਐਸਐਮਓ ਸਾਹਿਬ ਨੂੰ ਵੀ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ ਇੱਥੇ ਆਉਣ ਵਾਸਤੇ। Thank you.
ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸ੍ਰੀ ਗੁਰਦੀਪ ਸਿੰਘ ਕੰਗ ਜੀ ਨੇ ਸਾਡੇ ਹਸਪਤਾਲ ਨੂੰ ਪੰਜ ਰਜਾਈਆਂ ਦਿੱਤੀਆਂ ਹਨ, ਕਿਉਂਕਿ ਸਰਦੀ ਦਾ ਮੌਸਮ ਹੈ ਔਰ ਠੰਡ ਬਹੁਤ ਹੈ। ਔਰ ਮੈਂ ਇਹ ਸਮਝਦਾ ਹਾਂ ਕਿ ਇਹ ਮਰੀਜ਼ਾਂ ਦੇ ਲਈ ਬਹੁਤ ਹੀ ਫਾਇਦੇਮੰਦ ਹਨ। ਠੰਡ ਠੰਡ ਦੇ ਵਿੱਚ ਇਹ ਚੀਜ਼ਾਂ ਤਾਂ ਬਹੁਤ ਜ਼ਰੂਰੀ ਹਨ ਔਰ ਮੈਂ ਗੁਰਦੀਪ ਸਿੰਘ ਕੰਗ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਪਰਮਾਤਮਾ ਤੋਂ ਇਹ ਮੰਗਦਾ ਹਾਂ ਕਿ ਇਹਨਾਂ ਨੂੰ ਖੁਸ਼ਹਾਲ ਰੱਖਣ ਅਤੇ ਇੱਦਾਂ ਹੀ ਸਾਡੇ ਲਈ ਇਹ ਸੇਵਾ ਨਿਭਾਉਂਦੇ ਰਹਿਣ।